ਦਿੱਲੀ ਬਲਾਸਟ ਤੋਂ ਬਾਅਦ ਜਿੱਥੇ ਦੇਸ਼ ਭਰ ਦੀ ਪੁਲਿਸ ਵਿਅਸਤ ਨਜ਼ਰ ਆ ਰਹੀ ਹੈ ਉੱਥੇ ਹੀ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਪੁਲਿਸ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ। ਚੱਪੇ-ਚੱਪੇ ਉੱਤੇ ਪੁਲਿਸ ਵੱਲੋਂ ਨਜ਼ਰ ਰੱਖੀ ਜਾ ਰਹੀ ਹੈ। ਆਉਣ ਜਾਣ ਵਾਲੇ ਰਾਗੀਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਸੇ ਹੀ ਲੜੀ ਦੇ ਤਹਿਤ ਸੰਗਰੂਰ ਪੁਲਿਸ ਦੇ ਵੱਲੋਂ ਸੰਗਰੂਰ ਦੇ ਬੱਸ ਸਟੈਂਡ ਵਿੱਚ ਕਾਸਟ ਆਪਰੇਸ਼ਨ ਚਲਾਇਆ ਗਿਆ ਹੈ। ਜਿਸ ਵਿੱਚ ਆਉਣ ਜਾਣ ਵਾਲੇ ਲੋਕਾਂ ਦੀ ਬੈਗਾਂ ਦੀ ਤਲਾਸ਼ੀ ਲਈ ਗਈ ਹੈ। ਪੁਲਿਸ ਦੇ ਵੱਲੋਂ ਸ਼ੱਕੀ ਵਿਅਕਤੀਆਂ ਦੀਆਂ ਫੋਟੋਆਂ ਵੀ ਖਿੱਚੀਆਂ ਗਈਆਂ ਨੇ। ਉਨਾ ਦੀ ਪੂਰੀ ਜਾਣਕਾਰੀ ਵੀ ਹਾਸਲ ਕੀਤੀ ਗਈ ਹੈ ਤੇ ਇਹਨਾਂ ਦੇ ਖਿਲਾਫ ਪਹਿਲਾਂ ਤਾਂ ਕੋਈ ਮਾਮਲਾ ਦਰਜ ਨਹੀਂ ਹੈ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਬਲਾਸਟ ਹੋਇਆ ਹੈ ਉਸ ਤੋਂ ਬਾਅਦ ਦੇਸ਼ ਭਰ ਵਿੱਚ ਸ਼ੱਕੀ ਵਿਅਕਤੀਆਂ ਦੀ ਭਾਲ ਕੀਤੀ ਜਾ ਰਹੀ ਹੈ ਐਸਪੀ ਨਵਨੀਤ ਸਿੰਘ ਵਿਰਕ ਨੇ ਇਸ ਬਾਬਤ ਜਾਣਕਾਰੀ ਸਾਂਝੀ ਕੀਤੀ ਹੈ ਉਹਨਾਂ ਨੇ ਦੱਸਿਆ ਹੈ ਕਿ ਪੰਜਾਬ ਦੇ ਡੀਜੀਪੀ ਅਤੇ ਸੰਗਰੂਰ ਦੇ ਐਸਐਸਪੀ ਸਰਤਾਜ ਸਿੰਘ ਚਾਹਲ ਦੀ ਅਗਵਾਈ ਵਿੱਚ ਕਾਸ ਆਪਰੇਸ਼ਨ ਚਲਾਇਆ ਗਿਆ ਹੈ ਦਿੱਲੀ ਬਲਾਸਟ ਤੋਂ ਬਾਅਦ ਹੋਰ ਵੀ ਜ਼ਿਆਦਾ ਚੌਕਸੀ ਵਧਾਈ ਗਈ ਹੈ ਰਾਤ ਦੇ ਸਮੇਂ ਵੀ ਨਾਕਾਬੰਦੀ ਕੀਤੀ ਗਈ ਹੈ ਭੀੜ ਭੜਕੇ ਵਾਲੀਆਂ ਥਾਵਾਂ ਤੇ ਜਿਆਦਾ ਚੌਕਸੀ ਵਧਾਈ ਗਈ ਹੈ ਤਾਂ ਜੋ ਕਿਸੇ ਵੀ ਪ੍ਰਕਾਰ ਦੀ ਅਣ ਸੁਖਾਵੀ ਘਟਨਾ ਨਾ ਵਾਪਰ ਸਕੇ ਇਸ ਬੰਦ ਵਿੱਚ ਐਸਪੀ ਨਵਨੀਤ ਸਿੰਘ ਵਿਰਕ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ ਤੁਹਾਡੇ ਨਾਲ ਵੀ ਦਿੱਲੀ ਬਲਾਸਟ ਤੋਂ ਬਾਅਦ ਜਿਹੜੀ ਚੈਕਿੰਗ ਲਈ ਜਿਵੇਂ ਤੁਹਾਨੂੰ ਪਤਾ ਹੈ ਕਿ ਪਿੱਛੇ ਤੋਂ ਜਦੋਂ ਤੋਂ ਤਿਹਾਰਾਂ ਦਾ ਸੀਜ਼ਨ ਚੱਲ ਰਿਹਾ ਹੈ ਫਿਰ ਲਗਾਤਾਰ ਅਸੀਂ ਐਵੇਂ ਕੈਸੋ ਆਪਰੇਸ਼ਨ ਤੇ ਰੇਲਵੇ ਸਟੇਸ਼ਨਸ ਦੀ ਚੈਕਿੰਗ ਬੱਸ ਸਟੈਂਡਾਂ ਦੀ ਚੈਕਿੰਗ ਹਾਂ ਬਿਲਕੁਲ ਤੁਹਾਡੀ ਗੱਲ ਸਹੀ ਹੈ ਜਿਹੜਾ 10 ਤਰੀਕ ਨੂੰ ਦਿੱਲੀ ਬਲਾਸਟ ਹੋਇਆ ਉਸ ਤੋਂ ਬਾਅਦ ਪੂਰੀ ਕੰਟਰੀ ਹਾਈ ਅਲਰਟ ਤੇ ਹੈ ਤੇ ਇਸ ਕਰਕੇ ਉਸ ਦਿਨ ਤੋਂ ਮਤਲਬ ਸਟੇਟ ਪੁਲਿਸ ਡਿਮਾਂਿਓਂ ਦੇ ਡੀਜੀਪੀ ਸਾਹਿਬ ਪੰਜਾਬ ਮਾਨਿਓਂ ਦੇ ਐਸਐਸਪੀ ਸਾਹਿਬ ਸਾਡੇ ਸਰਤਾਜ ਸਿੰਘ ਦੀ ਚੈਲ ਉਹਨਾਂ ਦੀਆਂ ਵੀ ਡਾਇਰੈਕਸ਼ਨਸ ਨੇ ਤੇ ਵੀ ਬਿਲਕੁਲ ਇਹਨਾਂ ਦਿਨਾਂ ਚ ਪੱਪਾ ਭਾਰ ਹੋ ਕੇ ਅਰਲੀ ਮਾਰਨਿੰਗ ਅਸੀਂ ਜਿਵੇਂ ਹਾਈਡ ਆਊਟਸ ਪੁਰਾਣੇ ਚੈੱਕ ਕਰਦੇ ਆ ਜਿਵੇਂ ਕਿ ਹੁਣੇ ਕਿਸੇ ਪੁਲਿਸ ਅਫਸਰ ਨੇ ਕਿਹਾ ਕਿ ਹੁਣ ਹਾਈਡ ਆਊਟਸ ਤਾਂ ਤਕਰੀਬਨ ਮਰ ਗਏ ਆ ਤਾਂ ਉਹਦੀ ਜਿਵੇਂ ਮੈਂ ਗਾਈਡ ਕਰ ਰਿਹਾ ਸੀ ਕਿ ਹਾਈ ਡਾਊਟਸ ਜੇ ਅੱਤਵਾਦੀਆਂ ਵਾਲੇ ਸਮਝਦੇ ਹੋ ਮਰ ਗਏ ਤਾਂ ਜਿਹੜੇ ਨਵੇਂ ਗੈਂਗਸਟਰ ਪੈਦਾ ਹੋ ਜਾਂਦੇ ਆ ਤਾਂ ਉਹਨਾਂ ਦੇ ਹਾਈ ਡਾਊਟਸ ਹੁੰਦੇ ਨੇ ਸੋ ਹਾਈ ਡਾਊਟਸ ਕਦੀ ਵੀ ਖਤਮ ਨਹੀਂ ਹੋ ਸਕਦੇ ਹਾਈ ਡਾਊਟ ਉਹ ਹੀ ਜਗਾ ਹੁੰਦੀ ਹੈ ਨਾ ਜਿਹੜੇ ਜਿੱਥੇ ਕੋਈ ਪੁਰਾਣੇ ਬੰਦਿਆਂ ਨੂੰ ਕੋਈ ਪਨਾਹ ਦਿੰਦਾ ਸੀ ਕੋਈ ਆ ਕੇ ਛੁਪ ਜਾਂਦਾ ਸੀ ਤਾਂ ਇਸ ਕਰਕੇ ਐਮਿੰਤਿਆਂ ਚੈਕਿੰਗ ਸਵੇਰੇ ਸਾਡੀਆਂ ਜਿਹੜੀਆਂ ਜ਼ਿਲ੍ਹੇ ਦੇ ਵਿੱਚ ਸਰਾਵਾ ਹੋਟਲ ਉਹਨਾਂ ਦੀ ਚੈਕਿੰਗ ਇਹ ਕਿਸਮ ਦਾ ਪ੍ਰੀਵੈਂਟਿਵ ਐਕਸ਼ਨ ਹੈਗਾ ਇਹਦਾ ਬੜਾ ਡਟਰੈਂਟ ਇਫੈਕਟ ਹੁੰਦਾ ਜੇ ਇਹੋ ਜਿਹੇ ਚੈਕਿੰਗਸ ਹੁੰਦੀਆਂ ਰਹਿਣ ਤਾਂ ਤੁਹਾਡੀ ਜ਼ਿਲ੍ਹੇ ਦੇ ਵਿੱਚ ਸ਼ਾਂਤੀ ਰਹੂਗੀ ਇਸ ਕਰਕੇ ਅਸੀਂ ਲਗਾਤਾਰ ਇਹੋ ਜੇ ਆਪਰੇਸ਼ਨ ਕਰਦੇ ਰਹਿੰਦੇ ਆ ਕੱਲ ਵੀ ਅਸੀਂ ਰੇਲਵੇ ਸਟੇਸ਼ਨਸ ਦੀ ਚੈਕਿੰਗ ਕੀਤੀ ਸੀ ਤੇ ਇਹ ਥੋੜਾ ਸਰਪ੍ਰਾਈਜ਼ ਐਲੀਮੈਂਟ ਦੇ ਵਿੱਚ ਰੱਖ ਕੇ ਕਰੀਦਾ ਤਾਂ ਜ਼ਿਆਦਾ ਚੰਗਾ ਰਹਿੰਦਾ ਤੇ ਜੇ ਮਤਲਬ ਮਾੜੇ ਚੰਗੇ ਬੰਦੇ ਨੂੰ ਹੀ ਪਤਾ ਵੀ ਅੱਜ ਸੰਗਰੂਰ ਚ ਇੰਨੇ ਤੋਂ ਇੰਨੇ ਵਜੇ ਹੀ ਹੋਣੀ ਆ ਤਾਂ ਉਹ ਤਾਂ ਫਿਰ ਉਹਦਾ ਇੰਨਾ ਇਫੈਕਟ ਨਹੀਂ ਹੁੰਦਾ ਸੋ ਸਰ ਕਿੰਨੀ ਟੀਮ ਲੈ ਕੇ ਚੱਲੇ ਆ ਜਿਹੜੀ ਆਪਾਂ ਚੈਕਿੰਗ ਦੇ ਜਿਵੇਂ ਤੁਹਾਨੂੰ ਪਤਾ ਹੈ ਸੀ ਆਪਣੇ ਜ਼ਿਲ੍ਹੇ ਦੀ ਗੱਲ ਕਰਾਂਗੇ ਕਿ ਸਾਡੇ ਕੋਈ ਨਾ ਕੋਈ ਤਰਨਾ ਮੁਜਾਰਾ ਵੀ ਚੱਲਦਾ ਰਹਿੰਦਾ ਹੈ ਨਾ ਉਧਰੋਂ ਸਟ੍ਰਬਲ ਬਰਨਿੰਗ ਵੀ ਹੋ ਰਹੀ ਹੈ ਤੋਂ ਪੁਲਿਸ ਤੇ ਕੰਮ ਦਾ ਬਹੁਤ ਪ੍ਰੈਸ਼ਰ ਹੁੰਦਾ ਤੇ ਉਹਦੇ باوجود ਵੀ ਸਾਰੇ ਹੀ ਕੰਮ ਅਸੀਂ ਕਰਨੇ ਹੁੰਦੇ ਆ ਤੇ ਅੱਜ ਵੀ ਅਸੀਂ ਮਤਲਬ ਦੋਵਾਂ ਥਾਣਿਆਂ ਦੀਆਂ ਜਿਹੜੇ ਮੈਕਸਿਮਮ ਮੁਲਾਜ਼ਮ ਸੀਗੇ ਕਿਉਂਕਿ ਇਹ ਸਿਟੀ ਦੇ ਥਾਣੇ ਨੇ ਤੇ ਸਿਟੀ ਦੇ ਵਿੱਚ ਸਟ੍ਰਬਲ ਬਰਨਿੰਗ ਦਾ ਕੋਈ ਐਡਾ ਜ਼ੋਰ ਨਹੀਂਗਾ ਤੋਂ ਸਿਟੀ 1 ਤੇ ਸਿਟੀ ਪੁਲਿਸ ਸਟੇਸ਼ਨ ਸੰਗਰੂਰ ਦੋਵਾਂ ਦੀ ਫੋਰਸ ਲੈ ਕੇ ਦੇ ਨਾਲ ਇੱਕ ਏਆਰਪੀ ਟੀਮ ਲੈ ਕੇ ਅਸੀਂ ਇਹਦੀ ਬਕਾਇਦਾ ਜਿਹੜਾ ਹੈਗਾ ਬੱਸ ਸਟੈਂਡ ਇਹਨੂੰ ਕੋਆਰਡਨ ਕਰਕੇ ਤਾਂ ਕਿ ਜਿਹੜੀ ਬੱਸਾਂ ਅੰਦਰ ਆਉਣ ਵਾਲੀਆਂ ਨੇ ਜਾਂ ਬਾਹਰ ਜਾਣ ਵਾਲੀਆਂ ਨੇ ਉਹਦੀ ਚੰਗੀ ਤਰ੍ਹਾਂ ਚੈਕਿੰਗ ਕੀਤੀ ਜਾ ਸਕੇ ਇਹਦੇ ਵਿੱਚ ਕਈ ਵਾਰੀ ਸਾਨੂੰ ਪਹਿਲਾਂ ਬਹੁਤ ਵੱਡੀ ਕਾਮਯਾਬੀਆਂ ਵੀ ਮਿਲੀਆਂ ਨੇ ਜਦੋਂ ਮੈਂ ਸਾਲ ਡੇਢ ਪਹਿਲਾਂ ਦੀ ਗੱਲ ਹੈ ਇੱਕ ਬੱਸ ਦੇ ਵਿੱਚੋਂ ਇੱਕ ਬੰਦੇ ਦੇ ਬੈਗ ਚੋਂ 21 22 ਪਿਸਟਲ ਮਿਲੇ ਸੀ 21 ਪਿਸਟਲ ਮਿਲੇ ਸੀ ਸੋ ਐਵੇਂ ਇਹਨਾਂ ਮਲਾਜਮਾਂ ਨੂੰ ਅਸੀਂ ਚੰਗੀ ਤਰ੍ਹਾਂ ਬਰੀਫ ਵੀ ਕਰਦੇ ਆਂ ਫਿਰ ਡੀ ਬਰੀਫ ਕਰਦੇ ਆਂ ਬਰੀਫਿੰਗ ਦੇ ਵਿੱਚ ਇਹ ਵੀ ਦੱਸਦੇ ਆਂ ਕਿ ਕਿਵੇਂ ਕਿਸੇ ਇੱਕ ਵਧੀਆ ਡਿਊਟੀ ਕਰਨ ਵਾਲੀ ਕਿਸੇ ਮੁਲਾਜ਼ਮ ਨੂੰ ਪ੍ਰੋਮੋਸ਼ਨ ਵੀ ਮਿਲ ਸਕਦੀ ਹੈ ਸੋ ਇਹੋ ਜਿਹੇ ਮੋਟੀਵੇਸ਼ਨ ਦੀਆਂ ਗੱਲਾਂ ਇਹਨਾਂ ਨੂੰ ਸੁਣਾਈ ਦੀਆਂ ਨੇ ਤਾਂ ਕਿ ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਕਰਦੇ ਆਂ ਬਾਰਡਰ ਡਿਸਟ੍ਰਿਕਟ ਹੈ ਤੇ ਕਿੰਨੇ ਕਿ ਲਗਾਏ ਗਏ ਨੇ ਕਿਉਂਕਿ ਸਾਡੇ ਇਸ ਤੋਂ ਇਲਾਵਾ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਸਾਰੇ ਕੰਮ ਪੈਰਲਲ ਚੱਲਦੇ ਰਹਿੰਦੇ ਨੇ ਮੈਂ ਨੋਡਲ ਅਫਸਰ ਹੈਗਾ ਵੀ ਜਿਹੜੀ ਬਾਹਰੋਂ ਜੀਰੀ ਆ ਕੇ ਕਿਸੇ ਹੋਰ ਸਟੇਟ ਦੀ ਜੀਰੀ ਆ ਕੇ ਸਾਡੀ ਜ਼ਿਲ੍ਹੇ ਚ ਨਾ ਵਿਕੇ ਉਹਦੇ ਲਈ ਸਾਡਾ ਲਹਿਰਾ ਤੇ ਮੌਨਿਕ ਦੇ ਜਿਹੜੇ ਜਿੱਥੇ ਵੀ ਸਾਡਾ ਬਾਰਡਰ ਲੱਗਦਾ ਹੈ ਦੂਜੀ ਸਟੇਟ ਨਾਲ ਹਰਿਆਣੇ ਨਾਲ ਉੱਥੇ ਸਾਡੇ 24 ਘੰਟੇ ਦੇ ਨਾਕੇ ਚੱਲਦੇ ਨੇ